ਇੱਕ ਬਾਬਾ ਮੈਨੂੰ ਕਹਿੰਦਾ, ਸ਼ੇਰਾ ਬਾਦਲ ਨੇ ਮੋਟਰ ਲਵਾਈ ਹੈ। ਮੈਂ ਬਾਪੂ ਜਿਹੜੀ ਤੇਰੀ ਮੋਟਰ ਲਵਾਈ ਹੈ, ਤੈਨੂੰ ਇਹ ਪਤਾ ਤੈਨੂੰ ਨਹਿਰੀ ਪਾਣੀ ਤੋਂ ਤੈਨੂੰ ਪਾਸੇ ਕਰਤਾ। ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਜਿਹੜੀ ਚੀਜ਼ ਮੁਫਤ ਮਿਲੂਗੀ, ਮੁਫਤ ਮਿਲਣ ਵਾਲੀ ਚੀਜ਼ ਦਾ ਨੁਕਸਾਨ ਕਈ ਗੁਣਾ ਜ਼ਿਆਦਾ ਭਰਨਾ ਪੈਂਦਾ। ਜੇ ਤੁਹਾਨੂੰ ਬਿਜਲੀ ਮੁਫਤ ਮਿਲੀ ਹੈ ਤਾਂ ਪਾਣੀ ਮੁਕਾ ਕੇ ਉਹਦਾ ਹਰਜਾਨਾ, ਉਹਦੀ ਕੀਮਤ ਤਾਰੋਗੇ। ਆਉਣ ਵਾਲੀਆਂ ਨਸਲਾਂ ਤੁਹਾਡੀਆਂ ਇੱਥੇ ਪਿਆਸੀਆਂ ਤਿਹਾਈਆਂ ਮਰਨੀਆਂ ਨੇ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਅਤੇ ਸਾਡੇ ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲ ਰਿਹਾ। ਮੈਂ ਤਲਵੰਡੀ ਸਾਬੋ ਦੇ ਪਿੰਡਾਂ 'ਚ ਗਿਆ, ਸਰਦੂਲਗੜ੍ਹ ਦੇ ਪਿੰਡਾਂ 'ਚ ਗਿਆ, ਮਾਨਸਾ ਦੇ ਕਈ ਹੋਰ ਪਿੰਡਾਂ 'ਚ ਗਿਆ, ਜਿੱਥੇ ਪੀਣ ਵਾਲਾ ਪਾਣੀ ਵੀ ਲੋਕ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਨਾਲ ਤੌੜਾ ਮੁੱਲ ਲੈ ਰਹੇ ਨੇ। ਸਿੰਗੋ, ਲਹਿਰੀ, ਨਗਲਾ, ਇਹਨਾਂ ਪਿੰਡਾਂ 'ਚ ਮੈਂ ਗਿਆ। ਟੇਲਾਂ ਦੇ ਪਾਣੀ ਸਾਡਾ ਪਹੁੰਚਦਾ ਨਹੀਂ। ਮਾਨ ਸਾਹਿਬ ਕਹਿੰਦੇ ਕਿ ਅਸੀਂ ਟੇਲਾਂ ਦੇ ਪਾਣੀ ਪਹੁੰਚਾਤਾ, ਸੂਏ ਉੱਚੇ ਕਰਤੇ, ਪੱਕੇ ਕਰਤੇ, ਢਾਲ ਜਿਹੜੀ ਉਹ ਜ਼ਿਆਦਾ ਕਰਤੀ, ਪਾਣੀ ਘੱਟ ਗਿਆ। ਦੇਖੋ, ਨਹਿਰਾਂ ਜਾਂ ਸੂਏ ਵੱਡੇ ਕਰਨੇ ਚਾਹੀਦੇ ਕਿ ਛੋਟੇ ਕਰਨੇ ਚਾਹੀਦੇ ਆ? ਮੋਘਿਆਂ 'ਚ ਪਾਣੀ ਪਾਣੀ ਪੈਣੋਂ ਹਟ ਗਿਆ, ਉਹ ਲੋਕ ਚੀਕਾਂ ਮਾਰਦੇ ਨੇ। ਸਾਡਾ ਪਾਣੀ ਕਿਹੜੇ ਆਧਾਰ ਦੇ ਉੱਤੇ, ਜੇ ਅਸੀਂ ਗੱਲ ਕਰੀਏ ਵੀ ਸਤਲੁਜ ਟੁੱਟਿਆ, ਘੱਗਰ ਟੁੱਟਿਆ ਦਰਿਆ, ਜਦੋਂ ਹੁਣ ਹੜ੍ਹ ਆਏ ਆ, ਡੁੱਬਿਆ ਪੰਜਾਬ ਆ, ਮਰਿਆ ਪੰਜਾਬ ਆ, ਸਾਡੀਆਂ ਫਸਲਾਂ ਡੁੱਬ ਗਈਆਂ, ਸਾਡੇ ਪਰਿਵਾ ਆਪਣੇ ਪਿੰਡ ਡੁੱਬ ਗਏ। ਜੇ ਇਹਨਾਂ ਪਾਣੀਆਂ ਦੇ ਨਾਲ ਅਸੀਂ ਮਰਨਾ ਹੈ, ਅਸੀਂ ਡੁੱਬਣਾ ਹੈ, ਤੇ ਇਹਨਾਂ ਪਾਣੀਆਂ ਦੇ ਹੱਕ ਵੀ ਸਾਡਾ ਹੈ। ਤੇ ਵਰਤਣ ਵੇਲੇ ਪਾਣੀ ਕਿੱਥੇ ਜਾਂਦਾ? ਸਾਡੀਆਂ ਉਹ ਜਾਂਦੀਆਂ ਤਿੰਨ ਨਹਿਰਾਂ ਨੱਕੋ ਨੱਕ ਭਰੀਆਂ, ਡੇਢ ਦਰਿਆ ਸਾਡਾ ਪਾ ਕੇ ਰਾਜਸਥਾਨ ਨੂੰ ਲੈ ਗਏ। ਕਿਉਂ ਬਈ? ਕਿਸੇ ਬੰਦੇ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਗੱਲ ਕੀਤੀ ਵੀ ਇਹਨਾਂ ਪਾਣੀਆਂ ਤੇ ਭਾਈ ਪੰਜਾਬ ਦਾ ਹੱਕ ਹੈ? ਅਸੀਂ ਨਹੀਂ ਕਹਿੰਦੇ, ਇਹ ਅੰਤਰਰਾਸ਼ਟਰੀ ਜਿਹੜੇ ਕਾਨੂੰਨ ਨੇ, ਜਿਹੜੇ ਸਿਧਾਂਤ ਨੇ, ਰਾਏ ਨੇ, ਉਹਦੇ ਮੁਤਾਬਕ ਜਿਹੜੇ ਦਰਿਆ ਜਿਹੜੀ ਧਰਤੀ 'ਤੇ ਵਗਦੇ ਹੈ, ਜਿਹੜੇ ਦਰਿਆ ਜਿਹੜੀ ਧਰਤੀ ਦੇ ਲੋਕਾਂ ਨੂੰ ਨੁਕਸਾਨ ਕਰਦੇ ਆ, ਉਹਨਾਂ ਦਰਿਆਵਾਂ ਦਾ ਪਾਣੀ ਵਰਤਣ ਦਾ ਹੱਕ ਵੀ ਉਸ ਧਰਤੀ ਦੇ ਲੋਕਾਂ ਨੂੰ ਆ। ਇਹ ਮੁੱਦੇ ਹੈਗੇ ਨੇ ਜਿਹੜੇ ਸਾਡੇ ਭੁਲਾ ਦਿੱਤੇ ਗਏ, ਹੋਰਾਂ ਮੁੱਦਿਆਂ ਦੇ ਵਿੱਚ ਲੋਕਾਂ ਨੂੰ ਉਲਝਾ ਦਿੱਤਾ ਗਿਆ।
ਤੇ ਤੁਸੀਂ ਸੈਕਿੰਡ ਕੈਂਡੀਡੇਟ ਹੈਗੇ ਹੋ ਜੀ ਹਲੇ ਤੱਕ ਕੰਸਟੀਚੁਐਂਸੀ ਤੋਂ, ਹਲੇ ਆਮ ਆਦਮੀ ਪਾਰਟੀ ਤੋਂ ਗੁਰਮੀਤ ਖੁੱਡੀਆਂ ਹੈਗੇ ਨੇ। ਕਿਵੇਂ ਤੁਸੀਂ ਹਲੇ ਅਸੈਸ ਕਰ ਰਹੇ ਹੋ ਜੀ?
ਦੇਖੋ ਜੀ, ਅਸੀਂ ਸਾਢੇ ਚਾਰ ਸੌ ਪਿੰਡ ਇਹ ਤੋਂ ਪਹਿਲਾਂ ਜਾ ਚੁੱਕੇ ਹਾਂ। ਸਾਰਾ ਤਲਵੰਡੀ ਹਲਕਾ, ਮੌੜ, ਭੁੱਚੋ ਮੰਡੀ, ਲੰਬੀ ਹਲਕਾ, ਬਠਿੰਡਾ ਦਿਹਾਤੀ, ਮਾਨਸਾ ਤਕਰੀਬਨ ਅੱਧਾ ਜਾ ਚੁੱਕੇ ਹਾਂ। ਅਸੀਂ ਲੋਕਾਂ ਕੋਲ ਇਹ ਨਹੀਂ, ਇੱਥੇ ਹੀ ਸੁਣ ਰਹੇ ਹਾਂ ਹੁਣ ਕਿ ਬੀਬਾ ਹਰਸਿਮਰਤ ਤਿੰਨ ਵਾਰੀ ਇੱਥੋਂ ਐਮ ਪੀ ਬਣੇ ਨੇ। ਬਹੁਤੇ ਪਿੰਡਾਂ ਦੇ ਵਿੱਚ ਪੰਦਰਾਂ ਸਾਲ ਦੇ ਵਿੱਚ ਤਿੰਨ ਵਾਰੀ ਜਿੱਤ ਕੇ ਵੀ ਨਹੀਂ ਗਏ। ਪਰ ਅਸੀਂ ਇਕੱਲੇ ਇਕੱਲੇ ਢਾਣੀਆਂ ਕੋਠਿਆਂ 'ਚ, ਜਿੱਥੇ ਦੋ ਸੌ ਬੰਦਿਆਂ ਦੀ ਪੰਚਾਇਤ ਬਣੀ ਹੈ ਕਈ ਕੋਠਿਆਂ 'ਚ, ਉੱਥੋਂ ਤੱਕ ਵੀ ਅਸੀਂ ਪਹੁੰਚ ਕੀਤੀ ਹੈ। ਅਤੇ ਆਹੀ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰੇ ਹਾਂ ਕਿ ਪ੍ਰਵਾਸ ਬੜਾ ਵੱਡਾ ਮੁੱਦਾ ਵੀ ਨਾ ਛੱਡ ਕੇ ਪੰਜਾਬ ਜਾਓ। ਇਸ ਲਈ ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਜਿਹੜੀ ਇਹ ਗੱਲ ਕਰ ਰਹੇ ਹਾਂ। ਦੂਜਾ ਜਿਹੜਾ ਹੁਣ ਐਨ ਐਸ ਏ ਲਾ ਕੇ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਕਰਤੇ।
ਤੇ ਉਦੋਂ ਮਾੜੀ ਗੱਲ ਸਾਡੇ ਲਈ ਕੀ ਹੋ ਸਕਦੀ ਵੀ ਇੱਕ ਮਾਂ, ਜੇ ਉਹਦਾ ਕਸੂਰ ਕੋਈ ਨਹੀਂ, ਅੱਜ ਉਹਨੂੰ ਅੱਠ ਦਿਨ ਹੋ ਗਏ ਜੇਲ੍ਹ 'ਚ ਬੰਦ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਅੱਜ ਅੱਠ ਦਿਨਾਂ ਤੋਂ ਜੇਲ੍ਹ 'ਚ ਬੰਦ ਹੈ, ਉਹਦਾ ਕੀ ਕਸੂਰ ਆ ਬਈ? ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਇਹਨਾਂ ਬੰਦਿਆਂ ਨੂੰ ਘੇਰ ਕੇ ਸਵਾਲ ਪੁੱਛੋਗੇ, ਇਹਨਾਂ ਸਿਆਸਤਦਾਨਾਂ ਨੂੰ, ਵੀ ਤੁਸੀਂ ਚਲੋ ਜੋ ਅਜਨਾਲੇ ਦੇ ਵਿੱਚ ਵਾਪਰਿਆ, ਜੋ ਉਹਦਾ ਬਣਦਾ ਸੀਗਾ ਉਸ ਮੁਤਾਬਕ ਉਹਦੀ ਕਾਰਵਾਈ ਹੋ ਜਾਂਦੀ, ਪਰ ਐਨ ਐਸ ਏ ਹੁਣ ਹੋਰ ਵਧਾ ਦਿੱਤੀ ਗਈ ਆ। ਤੇ ਜੇ ਕੋਈ ਬੰਦਾ ਆਵਾਜ਼ ਵੀ ਚੱਕਦਾ ਹੈ, ਦੇਖੋ ਕਹਿੰਦੇ ਵੀ ਐਨ ਐਸ ਏ ਵੀ ਲਾਵਾਂਗੇ, ਯੂ ਏ ਪੀ ਏ ਵੀ ਲਾਵਾਂਗੇ, ਲਗਾਤਾਰ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਨਜ਼ਰਬੰਦ ਨੇ, ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਸੋਨੂੰ ਉਹਨਾਂ ਦੇ ਹੱਕ 'ਚ ਅਸੀਂ ਬੋਲਣ ਵੀ ਨਹੀਂ ਦੇਣਾ, ਸਾਹ ਵੀ ਨਹੀਂ ਉੱਚਾ ਲੈਣ ਦੇਣਾ। ਇੱਥੋਂ ਹੀ ਚੱਲੇ, ਸਤਾਰਾਂ ਤਰੀਕ ਨੂੰ ਇਕੱਠ ਸੀ ਅੰਮ੍ਰਿਤਸਰ, ਇੱਥੇ ਐਸੇ ਬਠਿੰਡੇ ਦੇ ਵਿੱਚ ਸਾਨੂੰ ਘੇਰ ਕੇ ਫੜ ਕੇ ਗ੍ਰਿਫਤਾਰ ਕਰ ਲਿਆ ਗਿਆ।